ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ Sukh Maldi। ਕਿਸਾਨ ਭਰਾਵੋ, ਬਹੁਤੇ ਕਿਸਾਨ ਭਰਾਵਾਂ ਦਾ ਇੱਕ ਸਵਾਲ ਹੁੰਦਾ ਹੈ ਕਿ ਆਪਣੀ ਝੋਨੇ ਦੀ ਫਸਲ ਵਿੱਚ ਕੀ ਪ੍ਰੋਡਕਟ ਵਰਤੀਏ, ਕੀ ਅਸੀਂ ਸਪਲੀਮੈਂਟ ਵਰਤੀਏ ਤਾਂ ਕਿ ਸਾਡੇ ਝੋਨੇ ਦੀ ਫਸਲ ਚੰਗਾ ਬੂਟਾ, ਚੰਗਾ ਜੁੱਸਾ ਬਣਾ ਲਵੇ। ਕਿਸਾਨ ਭਰਾਵੋ, ਸਭ ਤੋਂ ਪਹਿਲੀ ਗੱਲ ਤਾਂ ਆਪਾਂ ਨੂੰ ਖਾਦਾਂ ਦਾ ਬੈਲੈਂਸ ਕਰਨਾ ਬਹੁਤ ਹੀ ਜ਼ਰੂਰੀ ਹੈ। ਜੇ ਆਪਾਂ ਆਪਣੇ ਖੇਤ ਵਿੱਚ ਖਾਦਾਂ ਦਾ ਬੈਲੈਂਸ ਕਰਾਂਗੇ ਤਾਂ ਆਪਣੇ ਖੇਤ ਵਿੱਚ ਕੋਈ ਵੀ ਲੱਗੀ ਹੋਈ ਫਸਲ ਐਟੋਮੈਟਿਕ ਹੀ ਚੰਗਾ ਬੂਟਾ, ਚੰਗਾ ਜੁੱਸਾ ਬਣਾ ਲਵੇਗੀ। ਅਤੇ ਜੇ ਕਿਸਾਨ ਭਰਾਵੋ ਕੁਝ ਤੁਸੀਂ ਪਾਉਣਾ ਹੀ ਚਾਹੁੰਦੇ ਹੋ, ਕੋਈ ਪ੍ਰੋਡਕਟ ਆਪਣੇ ਖੇਤ ਵਿੱਚ ਵਰਤਣਾ ਹੀ ਚਾਹੁੰਦੇ ਹੋ, ਤਾਂ ਤੁਸੀਂ Mycorrhiza ਦੀ ਵਰਤੋਂ ਆਪਣੇ ਖੇਤ ਵਿੱਚ, ਆਪਣੀ ਝੋਨੇ ਦੀ ਫਸਲ ਵਿੱਚ ਕਰੋ ਤਾਂ ਕਿ ਤੁਸੀਂ ਚੰਗਾ ਝਾੜ ਪ੍ਰਾਪਤ ਕਰ ਸਕੋ ਅਤੇ ਤੁਹਾਡੇ ਖੇਤ ਵਿੱਚ ਉਪਜਾਊ ਸ਼ਕਤੀ ਕਾਇਮ ਰਹੇ। ਕਿ ਕਿਸਾਨ ਭਰਾਵੋ, ਜੋ Mycorrhiza ਹੁੰਦਾ, ਇਹ ਬਾਇਓ ਫਰਟੀਲਾਈਜ਼ਰ ਹੁੰਦਾ। ਇਹ ਆਪਣੇ ਝੋਨੇ ਦੀ ਫਸਲ ਦਾ ਅਤੇ ਹਰ ਇੱਕ ਹੋਰ ਫਸਲ ਦੀ ਰੂਟ ਦਾ, ਜੜ ਦੀ ਡਿਵਲਪਮੈਂਟ ਵਾਸਤੇ, ਜੜ ਦੀ ਗਰੋਥ ਵਾਸਤੇ ਕੰਮ ਕਰਦਾ ਹੈ ਤੇ ਅਤੇ ਆਪਣੇ ਖੇਤ ਦੀ ਮਿੱਟੀ ਵਿੱਚ ਪੀਐਚ ਲੈਵਲ ਸੈੱਟ ਕਰਦਾ ਹੈ। ਜੇ ਆਪਾਂ ਸਹੀ ਕੰਪਨੀ ਦੀ Mycorrhiza ਦੀ ਵਰਤੋਂ ਕਰਦੇ ਹਾਂ ਆਪਣੇ ਖੇਤ ਵਿੱਚ ਕਿਸਾਨ ਭਰਾਵੋ, ਤਾਂ ਇਹ ਆਪਣੇ ਪੀਐਚ ਲੈਵਲ ਨੂੰ ਛੇ ਪੁਆਇੰਟ ਜ਼ੀਰੋ ਤੋਂ ਲੈ ਕੇ ਸੱਤ ਪੁਆਇੰਟ ਪੰਜ ਤੱਕ ਸੈੱਟ ਕਰਕੇ ਰੱਖਦਾ। ਇਹ ਆਪਣੀ ਫਸਲ ਦੀ ਜੜ ਨੂੰ ਤਾਕਤ ਦਿੰਦਾ ਹੈ। ਜੋ ਆਪਣੀ ਮਿੱਟੀ ਦੇ ਵਿੱਚ ਤੱਤ ਹੁੰਦੇ ਆ, ਉਹ ਫਸਲ ਦੇ ਜੜ੍ਹਾਂ ਦੇ ਕੋਲੇ ਲੈ ਕੇ ਜਾਂਦਾ ਹੈ ਤਾਂ ਕਿ ਫਸਲ ਉਦੋਂ ਤਾਕਤ ਲੈ ਕੇ ਆਪਣਾ ਚੰਗਾ ਬੂਟਾ, ਚੰਗਾ ਜੁੱਸਾ ਬਣਾ ਲਵੇ। ਜੇ ਕਿਸਾਨ ਭਰਾਵੋ ਤੁਸੀਂ Mycorrhiza ਦੀ ਵਰਤੋਂ ਆਪਣੀ ਝੋਨੇ ਦੀ ਫਸਲ ਵਿੱਚ ਕਰਦੇ ਹੋ ਤਾਂ ਇਹਦੇ ਨਾਲ ਝੋਨੇ ਦੀ ਫਸਲ ਦੀਆਂ ਜੜ੍ਹਾਂ ਲੰਮੀਆਂ ਅਤੇ ਚਿੱਟੀਆਂ ਸਾਫ਼ ਜੜ੍ਹਾਂ ਦੀ ਵਰਿੱਧੀ ਹੋਵੇਗੀ, ਵਿਕਾਸ ਹੋਵੇਗਾ, ਜਿਹਦੇ ਨਾਲ ਆਪਣੇ ਝੋਨੇ ਦੀ ਫਸਲ ਦਾ ਚੰਗਾ ਬੂਟਾ ਬਣੇਗਾ, ਤਾਕਤਵਰ ਬੂਟਾ ਬਣੇਗਾ, ਜੋ ਬਿਮਾਰੀਆਂ ਦੇ ਨਾਲ ਲੜਨ ਦੀ ਸਹਿਣਸ਼ੀਲਤਾ ਵੀ ਪ੍ਰਾਪਤ ਕਰੇਗਾ। ਜੇ ਕਿਸਾਨ ਭਰਾਵੋ ਆਪਾਂ Mycorrhiza ਦੀ ਗੱਲ ਕਰੀਏ ਤਾਂ Mycorrhiza ਹਰ ਇੱਕ ਫਸਲ ਦੇ ਬੂਟੇ ਦੀ ਜੜ੍ਹਾਂ ਦੇ ਨਾਲ ਆਪਣਾ ਘਰ ਬਣਾ ਕੇ ਬੈਠਦਾ ਹੈ ਅਤੇ ਜੋ ਵੀ ਆਪਣੀ ਖੇਤ ਦੀ ਮਿੱਟੀ ਵਿੱਚ ਪਿਆ ਹੁੰਦਾ ਹੈ, ਮਿੱਟੀ ਵਿੱਚ ਤੱਤ ਹੁੰਦੇ ਆ, ਪਾਣੀ ਵਿੱਚ ਤੱਤ ਹੁੰਦੇ ਆ, ਉਹ ਘੁਲਣਸ਼ੀਲ ਬਣਾ ਕੇ ਆਪਣੇ ਬੂਟੇ ਦੀਆਂ ਜੜ੍ਹਾਂ ਨੂੰ ਦਿੰਦਾ ਰਹਿੰਦਾ ਹੈ। ਇਹਦੇ ਨਾਲ ਇੱਕ ਤੰਦਰੁਸਤ ਬੂਟਾ ਤਿਆਰ ਹੁੰਦਾ ਹੈ ਅਤੇ ਉਹਦੀ ਵੈਜੀਟੇਟਿਵ ਗਰੋਥ ਵਿੱਚ ਵਿਕਾਸ ਹੁੰਦਾ ਅਤੇ ਹਾਈ ਯੀਲਡ, ਹਾਈ ਉਤਪਾਦਨ ਆਉਣ ਦੀ ਆਪਾਂ ਨੂੰ ਸੰਭਾਵਨਾ ਪ੍ਰਾਪਤ ਹੁੰਦੀ ਹੈ। ਜੇ ਆਪਾਂ ਕਿਸਾਨ ਭਰਾਵੋ Mycorrhiza ਦੀ ਕਿਸਮਾਂ ਬਾਰੇ ਗੱਲ ਕਰੀਏ ਤਾਂ ਇਹ ਆਪਾਂ ਨੂੰ ਦੋ ਪ੍ਰਕਾਰ ਦਾ, ਦੋ ਕਿਸਮਾਂ ਦਾ ਮਾਰਕੀਟ ਵਿੱਚੋਂ ਆਸਾਨੀ ਦੇ ਨਾਲ ਮਿਲ ਜਾਂਦਾ, ਇੱਕ ਗ੍ਰੈਨੂਅਲ ਫਾਰਮ ਵਿੱਚ ਤੇ ਇੱਕ ਪਾਊਡਰ ਫਾਰਮ ਵਿੱਚ। ਤੇ ਜ਼ਿਆਦਾਤਰ ਕਿਸਾਨ ਭਰਾ ਇਹਦੀ ਗ੍ਰੈਨੂਅਲ ਫਾਰਮ ਵਿੱਚ ਵਰਤੋਂ ਕਰਦੇ ਆ। ਧਾਨੂਕਾ ਕੰਪਨੀ ਦਾ ਆਉਂਦਾ ਹੈ ਕਿਸਾਨ ਭਰਾਵੋ, ਜਿਹਦੀ ਡੋਜ਼ ਚਾਰ ਕਿਲੋ ਹੈ। ਤੇ ਜੇ ਆਪਾਂ ਬਾਸਪਤ ਦੀ ਗੱਲ ਕਰੀਏ ਤਾਂ ਉਹਦਾ ਧਰਤੀ ਗੋਲਡ ਨਾਮ ਤੇ ਆਉਂਦਾ ਹੈ ਕਿਸਾਨ ਭਰਾਵੋ। ਤੇ ਜੇ ਆਪਾਂ ਟਾਟਾ ਕੰਪਨੀ ਦੀ ਗੱਲ ਕਰੀਏ ਤਾਂ ਟਾਟਾ ਕੰਪਨੀ ਦਾ ਰੇਲੀ ਗੋਲਡ ਨਾਮ ਦੇ ਉੱਤੇ ਆਪਾਂ ਨੂੰ ਮਾਰਕੀਟ ਵਿੱਚੋਂ ਆਸਾਨੀ ਦੇ ਨਾਲ ਮਿਲ ਜਾਂਦਾ ਹੈ, ਜਿਹਦੀ ਡੋਜ਼ ਵੀ ਚਾਰ ਕਿਲੋ ਪ੍ਰਤੀ ਕਿੱਲੇ ਦੇ ਹਿਸਾਬ ਨਾਲ ਹੈ ਕਿਸਾਨ ਭਰਾਵੋ। ਤੇ ਜੇ ਆਪਾਂ ਚੌਥੀ ਕੰਪਨੀ ਦੀ ਗੱਲ ਕਰੀਏ ਤਾਂ ਸ਼੍ਰੀ ਰਾਮ ਦਾ ਜੀਵਾ ਨਾਮ ਤੇ ਆਉਂਦਾ, ਜਿਹਦੀ ਵਰਤੋਂ ਆਪਾਂ ਪਿਛਲੇ ਦੋ ਸਾਲਾਂ ਤੋਂ ਆਪਣੇ ਖੇਤਾਂ ਵਿੱਚ ਕਰ ਰਹੇ ਹਾਂ। ਆਪਾਂ ਚੰਗਾ ਰਿਜ਼ਲਟ ਇਹਦਾ ਆਪਣੀਆਂ ਫਸਲਾਂ ਦੇ ਵਿੱਚ ਨੋਟ ਕੀਤਾ ਹੈ ਕਿਸਾਨ ਭਰਾਵੋ। ਤੇ ਦੂਜਾ ਸਵਾਲ ਬਹੁਤੇ ਕਿਸਾਨ ਭਰਾਵਾਂ ਦਾ ਇਹ ਹੁੰਦਾ ਹੈ ਕਿ ਅਸੀਂ ਹਿਊਮਿਕ ਐਸਿਡ ਦੀ ਵਰਤੋਂ ਕਰੀਏ ਜਾਂ ਅਸੀਂ Mycorrhiza ਦੀ ਵਰਤੋਂ ਕਰੀਏ।
ਜੇ ਆਪਾਂ ਕਿਸਾਨ ਭਰਾਵੋ ਐਸਿਡ ਦੀ ਗੱਲ ਕਰਦੇ ਹਾਂ ਕਿਸਾਨ ਭਰਾਵੋ, ਤਾਂ ਹਿਊਮਿਕ ਐਸਿਡ ਦਾ ਕੰਮ ਵੀ ਹਰ ਪ੍ਰਕਾਰ ਦੀ ਮਿੱਟੀ ਵਿੱਚ ਪੀਐਚ ਲੈਵਲ ਨੂੰ ਸੈੱਟ ਕਰਨਾ ਅਤੇ ਉਹਦੇ ਵਿੱਚ ਪਏ ਤੱਤਾਂ ਨੂੰ ਬੂਟਿਆਂ ਦੀਆਂ ਜੜ੍ਹਾਂ ਤੱਕ ਪਹੁੰਚਾਉਣ ਦਾ ਕੰਮ ਕਰਦਾ ਹੈ ਕਿਸਾਨ ਭਰਾਵੋ। ਇਹ ਵੀ ਕਈ ਕੰਪਨੀਆਂ ਦਾ ਆਪਾਂ ਨੂੰ ਮਾਰਕੀਟ ਵਿੱਚੋਂ ਆਸਾਨੀ ਦੇ ਨਾਲ ਮਿਲ ਜਾਂਦਾ ਹੈ। ਪਰ ਜੇ ਆਪਾਂ ਦੋਨਾਂ ਚੀਜ਼ਾਂ ਨੂੰ ਕੰਪੈਰੀਜ਼ਨ ਕਰਦੇ ਹਾਂ ਕਿ ਇੱਕ ਸਾਈਡ ਹਿਊਮਿਕ ਐਸਿਡ ਹੈ ਤੇ ਦੂਜੀ ਸਾਈਡ Mycorrhiza ਹੈ, ਆਪਾਂ ਨੂੰ ਇਹਨਾਂ ਦੇ ਵਿੱਚੋਂ ਕਿਹੜੀ ਦੀ ਵਰਤੋਂ ਕਰਨੀ ਚਾਹੀਦੀ ਹੈ, ਤਾਂ ਕਿਸਾਨ ਭਰਾਵੋ ਆਪਾਂ ਨੂੰ Mycorrhiza ਦੀ ਚੋਣ ਕਰਨੀ ਚਾਹੀਦੀ ਹੈ, ਕਿਉਂਕਿ ਜੇ ਆਪਾਂ Mycorrhiza ਦੀ ਆਪਣੇ ਖੇਤ ਵਿੱਚ ਵਰਤੋਂ ਕਰਦੇ ਹਾਂ ਤਾਂ ਇਹ ਫੰਗਸ ਐਟੋਮੈਟਿਕ ਹੀ ਆਪਣੇ ਖੇਤਾਂ ਵਿੱਚ ਆਉਣ ਵਾਲੇ ਟਾਈਮ ਵਿੱਚ ਵ੍ਰਿਧੀ ਕਰਦੀ ਰਹਿੰਦੀ ਹੈ, ਵੱਧਦੀ ਰਹਿੰਦੀ ਹੈ, ਜਿਹਦੇ ਨਾਲ ਆਪਣੇ ਆਉਣ ਵਾਲੀ ਅਗਲੀ ਫਸਲ ਜੋ ਲਾਵਾਂਗੇ ਉਹਦੇ ਜੜ੍ਹਾਂ ਵਿੱਚ ਵੀ ਵਿਕਾਸ ਹੋਵੇਗਾ ਅਤੇ ਉਹਦਾ ਵੀ ਤੰਦਰੁਸਤ ਬੂਟਾ ਤਿਆਰ ਹੋਵੇਗਾ। ਅਤੇ ਜੇ ਇੱਥੇ ਆਪਾਂ ਕਿਸਾਨ ਭਰਾਵੋ ਹਿਊਮਿਕ ਐਸਿਡ ਦੀ ਗੱਲ ਕਰਿਆ ਤਾਂ ਹਿਊਮਿਕ ਐਸਿਡ ਆਉਣ ਵਾਲੀ ਫਸਲ ਨੂੰ ਤਾਕਤ ਨਹੀਂ ਦਿੰਦਾ, ਇਹ ਆਪਣੀ ਐਟੋਮੈਟਿਕ ਵ੍ਰਿਧੀ ਨਹੀਂ ਕਰਦਾ, ਤਾਂ ਆਪਾਂ ਨੂੰ ਕਿਸਾਨ ਭਰਾਵੋ Mycorrhiza ਦੀ ਵਰਤੋਂ ਹੀ ਕਰਨੀ ਚਾਹੀਦੀ ਹੈ। ਜੇ ਕਿਸਾਨ ਭਰਾਵੋ ਆਪਣੀ ਗੱਲ ਕਰੀਏ ਤਾਂ ਆਪਾਂ ਪਿਛਲੇ ਦੋ ਸਾਲਾਂ ਤੋਂ ਸ਼੍ਰੀ ਰਾਮ ਦਾ ਜੀਵਾ ਲੈ ਕੇ ਵਰਤ ਰਹੇ ਹਾਂ ਆਪਣੇ ਖੇਤਾਂ ਵਿੱਚ ਤੇ ਆਪਾਂ ਹਰ ਸਾਲ ਇਹਦਾ ਚੰਗਾ ਰਿਜ਼ਲਟ ਨੋਟ ਕਰਦੇ ਹਾਂ। ਤੁਹਾਨੂੰ ਪਹਿਲਾਂ ਵੀ ਦੱਸਿਆ, ਜੇ ਤੁਸੀਂ ਵੀ ਕਿਸਾਨ ਭਰਾਵੋ ਸ਼੍ਰੀ ਰਾਮ ਜੀਵਾ ਦੀ ਵਰਤੋਂ ਆਪਣੇ ਖੇਤਾਂ ਵਿੱਚ ਕਰਨਾ ਚਾਹੁੰਦੇ ਹੋ ਤਾਂ ਤੁਹਾਨੂੰ ਸ਼ਾਨਦਾਰ ਚੰਗਾ ਰਿਜ਼ਲਟ ਮਿਲੇਗਾ। ਜੇ ਆਪਾਂ ਇਹਨਾਂ Mycorrhiza ਦੇ ਰੇਟ ਦੀ ਗੱਲ ਕਰੀਏ ਕਿਸਾਨ ਭਰਾਵੋ, ਤਾਂ ਇਹ ਚਾਰਾਂ ਕੰਪਨੀਆਂ ਦਾ ਰੇਟ ਡੇਢ ਸੌ ਤੋਂ ਲੈ ਕੇ ਦੋ ਸੌ ਰੁਪਈਆ ਪ੍ਰਤੀ ਕਿਲੋ ਦੇ ਹਿਸਾਬ ਨਾਲ ਆਪਾਂ ਨੂੰ ਪ੍ਰਾਪਤ ਹੁੰਦਾ ਹੈ। ਵੱਖ-ਵੱਖ ਏਰੀਆ ਵਿੱਚ ਅਲੱਗ-ਅਲੱਗ ਰੇਟਾਂ ਤੇ ਆਪਾਂ ਨੂੰ ਉਪਲਬਧ ਹੁੰਦਾ ਹੈ ਕਿਸਾਨ ਭਰਾਵੋ। ਤੇ ਜੇ ਆਪਾਂ ਇਹਦੀ ਡੋਜ਼ ਦੀ ਗੱਲ ਕਰੀਏ ਕਿਸਾਨ ਭਰਾਵੋ, ਤਾਂ ਜਿੱਦਾਂ ਸ਼੍ਰੀ ਰਾਮ ਦੀ ਜੀਵਾ ਜੇ ਉਹਦੀ ਢਾਈ ਕਿਲੋ ਤੋਂ ਲੈ ਕੇ ਪੰਜ ਕਿਲੋ ਦੀ ਡੋਜ਼ ਹੈ ਤੇ ਬਾਕੀ ਕੰਪਨੀਆਂ ਚਾਰ ਕਿਲੋ ਦੀ ਡੋਜ਼ ਆਪਾਂ ਨੂੰ ਸਿਫਾਰਿਸ਼ ਕਰਦੀਆਂ ਕਿਸਾਨ ਭਰਾਵੋ। ਤੇ ਜੇ ਆਪਾਂ ਇਹਨੂੰ ਵਰਤਣ ਦਾ ਟਾਈਮ ਪੀਰੀਅਡ ਨੋਟ ਕਰੀਏ ਕਿਸਾਨ ਭਰਾਵੋ, ਤਾਂ ਜਦੋਂ ਆਪਣੀ ਝੋਨੇ ਦੀ ਫਸਲ ਪੰਦਰਾਂ ਦਿਨਾਂ ਦੀ ਹੋ ਗਈ ਤਾਂ ਉਦੋਂ ਆਪਾਂ ਇਹਦੀ ਵਰਤੋਂ ਕਰ ਸਕਦੇ ਹਾਂ ਕਿਸਾਨ ਭਰਾਵੋ। ਪਰ ਕੰਪਨੀ ਦੇ ਦੱਸਣ ਮੁਤਾਬਿਕ ਤਾਂ ਇਹਦੀ ਦੋ ਵਾਰੀ ਵਰਤੋਂ ਜੇ ਆਪਾਂ ਆਪਣੀ ਫਸਲ ਵਿੱਚ ਕਰਦੇ ਹਾਂ ਤਾਂ ਆਪਾਂ ਨੂੰ ਚੰਗਾ ਰਿਜ਼ਲਟ ਮਿਲਦਾ ਹੈ। ਪਹਿਲੀ ਵਾਰ ਆਪਾਂ ਇਹਦੀ ਵਰਤੋਂ ਫਸਲ ਬੀਜਣ ਦੇ ਸਮੇਂ ਕਰ ਸਕਦੇ ਹਾਂ ਕਿਸਾਨ ਭਰਾਵੋ, ਤੇ ਦੂਜੀ ਵਾਰ ਇਹਦੀ ਵਰਤੋਂ ਆਪਾਂ ਜਦੋਂ ਆਪਣੀ ਫਸਲ ਪੈਂਤੀ ਤੋਂ ਚਾਲੀ ਦਿਨਾਂ ਦੀ ਹੋ ਗਈ, ਆਪਾਂ ਉਸ ਟਾਈਮ ਇਹਦੀ ਦੂਜੀ ਵਾਰ ਡੋਜ਼ ਵਰਤ ਸਕਦੇ ਹਾਂ ਕਿਸਾਨ ਭਰਾਵੋ। ਪਰ ਆਪਾਂ ਜ਼ਿਆਦਾ ਖਰਚਾ ਨਹੀਂ ਆਪਣੀ ਫਸਲ ਤੇ ਕਰ ਸਕਦੇ, ਇਸ ਲਈ ਜਦੋਂ ਆਪਣੀ ਝੋਨੇ ਦੀ ਫਸਲ ਪੰਦਰਾਂ ਦਿਨਾਂ ਤੋਂ ਲੈ ਕੇ ਪੱਚੀ ਦਿਨਾਂ ਦੀ ਹੋ ਗਈ ਤਾਂ ਉਸ ਟਾਈਮ ਜੇ ਆਪਾਂ ਇਹਦੀ ਵਰਤੋਂ ਕਰਦੇ ਹਾਂ ਤਾਂ ਆਪਾਂ ਨੂੰ ਚੰਗਾ ਰਿਜ਼ਲਟ ਇਹ ਦੇ ਕੇ ਜਾਵੇਗੀ ਅਤੇ ਆਉਣ ਵਾਲੇ ਟਾਈਮ ਵਿੱਚ ਵੀ ਆਪਾਂ ਆਪਣੇ ਖੇਤ ਦੀ ਮਿੱਟੀ ਦੀ ਉਪਜਾਊ ਸ਼ਕਤੀ ਨੂੰ ਕਾਇਮ ਰੱਖ ਸਕਦੇ ਹਾਂ ਅਤੇ ਭਰਪੂਰ ਮਾਤਰਾ ਵਿੱਚ ਫਸਲ ਦਾ ਉਤਪਾਦਨ ਲੈ ਸਕਦੇ ਹਾਂ। ਸੋ ਬਣੇ ਰਹੋ ਆਪਣੇ ਫੇਸਬੁੱਕ ਪੇਜ ਤੇ ਤੇ YouTube channel ਤੇ, ਐਦਾਂ ਹੀ ਤੁਹਾਡੇ ਨਾਲ ਜਾਣਕਾਰੀ ਵਾਲੀਆਂ ਵੀਡੀਓ ਆਪਾਂ ਸਮੇਂ ਸਿਰ ਸਾਂਝੀਆਂ ਕਰਦੇ ਰਵਾਂਗੇ। ਸਾਰੇ ਵੀਰਾਂ ਦਾ ਧੰਨਵਾਦ ਜੀ। ਪੇਜ ਨੂੰ ਫੋਲੋ ਅਤੇ YouTube ਦੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ।